ਲਓ ਜੀ, ਭਾਰਤੀ ਇਤਿਹਾਸ ਦਾ ਇੱਕ ਹੋਰ ਪੰਨਾ ਫਰੋਲਣ ਜਾ ਰਹੇ ਹਾਂ ਔਰ ਇਹ ਪੰਨਾ ਬਹੁਤ ਅਹਿਮ ਪੰਨਾ ਹੈ ਔਰ ਇਸ ਦੇ ਪਾਤਰ ਪਤਾ ਕੌਣ ਹੈ? ਬਿਹਾਰੀ ਮੱਲ, ਅਮੇਰ ਦਾ ਰਾਜਾ ਬਿਹਾਰੀ ਮੱਲ ਤੇ ਬਿਹਾਰੀ ਮੱਲ ਦਾ ਪੁੱਤਰ ਭਗਵਾਨ ਦਾਸ, ਭਗਵਾਨ ਦਾਸ ਦਾ ਪੁੱਤਰ ਜਿਹੜਾ ਹੈ ਰਾਜਾ ਮਾਨ ਸਿੰਘ। ਅਤੇ ਇਹ ਤਿੰਨ ਜਿਹੜੇ ਹੈ ਪਾਤਰਾਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਕਹਾਣੀ ਅਧੂਰੀ ਰਹਿ ਜਾਣੀ ਹੈ। ਤੇ ਚੌਥਾ ਪਾਤਰ ਹੁਣ ਲੈ ਕੇ ਆਏ ਅਸੀਂ, ਉਹ ਹੈ ਜੋਧਾਬਾਈ। ਔਰ ਜੋਧਾਬਾਈ ਤੋਂ ਬਾਅਦ ਅਕਬਰ ਦੀ ਗੱਲ ਕਰਦੇ ਹਾਂ। ਔਰ ਹੁਣ ਅਸੀਂ ਗੱਲ ਕਰਾਂਗੇ ਇੱਕ ਅਹਿਮ ਅਹਿਮ ਪਾਤਰ ਜੋ ਬਹਾਦਰੀ, ਸੂਰਬੀਰਤਾ ਤੇ ਦੇਸ਼ ਭਗਤੀ ਦੇ ਨਾਲ ਓਤ-ਪ੍ਰੋਤ ਹੈ, ਜਿਸ ਨੇ ਅੰਤਿਮ ਦਮ ਤੱਕ ਜਿਹੜੀ ਹੈ ਮੁਗਲਾਂ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ, ਉਹ ਹੈ ਮਹਾਰਾਣਾ ਪ੍ਰਤਾਪ। ਤਾਂ ਗੱਲ ਕਰਾਂਗੇ ਅੱਜ ਅਸੀਂ ਭਾਰਤੀ ਇਤਿਹਾਸ ਦੇ ਇੱਕ ਖਾਸ ਸੰਨ 1576 ਦੀ। 1576 ਈਸਵੀ ਦੇ ਵਿੱਚ ਹਲਦੀ ਘਾਟੀ ਦਾ ਯੁੱਧ ਹੋਇਆ। ਰਾਜਪੂਤਾਨੇ ਦੇ ਵਿੱਚ ਮੇਵਾੜ ਦਾ ਸ਼ਾਸਕ ਮਹਾਰਾਣਾ ਪ੍ਰਤਾਪ, ਜਿਸ ਨੇ ਹਲਦੀ ਘਾਟੀ ਦੇ ਯੁੱਧ ਦੇ ਵਿੱਚ ਬਹੁਤ ਜੌਹਰ ਦਿਖਾਏ, ਉਹਨਾਂ ਦੀ ਗੱਲ ਕਰਾਂਗੇ। ਔਰ ਇਹ ਇਤਿਹਾਸ ਦਾ ਅਜਿਹਾ ਪੰਨਾ ਹੈ ਜਿਸ ਨੂੰ ਕਦੀ ਵੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਪੂਰੇ ਰਾਜਪੂਤਾਨੇ ਦੇ ਵਿੱਚ ਨਹੀਂ, ਪੂਰੇ ਰਾਜਪੂਤਾਨੇ ਵਿੱਚ ਨਹੀਂ, ਪੂਰੇ ਭਾਰਤ ਵਰਸ਼ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਪ੍ਰਤਾਪੀ ਰਾਜਿਆਂ ਦੇ ਵਿੱਚੋਂ ਮਹਾਰਾਣਾ ਪ੍ਰਤਾਪ ਦਾ ਨਾਮ ਨੰਬਰ 1 ਤੇ ਆਉਂਦਾ ਹੈ। ਤਾਂ ਮਹਾਰਾਣਾ ਪ੍ਰਤਾਪ ਇੱਕ ਅਜਿਹੀ ਸ਼ਖਸੀਅਤ ਜਿਸ ਨੇ ਅੰਤਿਮ ਦਮ ਤੱਕ ਮੁਗਲਾਂ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ, ਅਕਬਰ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ। ਹਲਦੀ ਘਾਟੀ ਦਾ ਯੁੱਧ ਕਿਵੇਂ ਹੋਇਆ, ਕਿਸ ਤਰੀਕੇ ਨਾਲ ਹੋਇਆ ਔਰ ਕੀ ਕੀ ਕਾਰਨ ਬਣੇ, ਉਹਨਾਂ ਦੀ ਅਸੀਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਕਰਕੇ ਇਸ ਵੀਡੀਓ ਨੂੰ ਅਖੀਰ ਤੱਕ ਦੇਖਣਾ। ਬੜੇ ਸੌਖੇ ਜੇ, ਆਸਾਨ ਜੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਚੰਗਾ ਲੱਗੇਗਾ ਔਰ ਇਸ ਨੂੰ ਸ਼ੇਅਰ ਜ਼ਰੂਰ ਕਰੇ ਅੱਗੇ ਤੋਂ ਅੱਗੇ। ਦੇਖੋ, ਭਾਰਤ ਦਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਇਸ ਨੂੰ ਦੁਨੀਆ ਤੱਕ ਪਹੁੰਚਾਉਣਾ ਹੁਣ ਸਾਡਾ ਫਰਜ਼ ਬਣਦਾ ਹੈ। ਤਾਂ ਮਹਾਰਾਣਾ ਪ੍ਰਤਾਪ ਦੀ ਗੱਲ ਕਰਦੇ ਹਾਂ, ਹਲਦੀ ਘਾਟੀ ਦੇ ਯੁੱਧ ਦੀ ਗੱਲ ਕਰਦੇ ਹਾਂ। ਦੇਖੋ, ਜਿਹੜਾ ਅਕਬਰ ਹੈ ਉਸਨੇ 1556 ਈਸਵੀ ਤੋਂ ਲੈ ਕੇ 1605 ਈਸਵੀ ਤੱਕ ਰਾਜ ਕੀਤਾ ਔਰ ਆਪਣੇ ਰਾਜ ਦੇ ਦੌਰਾਨ, 49 ਸਾਲਾਂ ਦੇ ਰਾਜ ਦੇ ਦੌਰਾਨ ਉਸਨੇ ਰਾਜਪੂਤਾਂ ਦੇ ਪ੍ਰਤੀ ਜਿਹੜੀ ਹੈ ਇੱਕ ਬਹੁਤ ਕੂਟਨੀਤੀ ਬਣਾਈ ਹੋਈ ਸੀ ਔਰ ਉਸ ਕੂਟਨੀਤੀ ਦੇ ਜ਼ਰੀਏ ਉਸਨੇ ਜਿਹੜਾ ਹੈ ਰਾਜਪੂਤਾਨੇ ਨੂੰ ਹੌਲੀ-ਹੌਲੀ ਜਿਹੜਾ ਹੈ ਆਪਣੇ ਅਧੀਨ ਕਰਨਾ ਸ਼ੁਰੂ ਕਰ ਦਿੱਤਾ। ਪਰ ਗੱਲ ਪਤਾ ਕੀ ਹੈ? ਗੱਲ ਇਹ ਹੈ ਕਿ ਮਹਾਰਾਣਾ ਪ੍ਰਤਾਪ ਦਾ ਮੇਵਾੜ ਦਾ ਰਾਜ ਜਿਹੜਾ ਹੈ, ਅਕਬਰ ਜਿਹੜਾ ਹੈ ਉਸ ਨੂੰ ਆਪਣੇ ਅਧੀਨ ਕਰਨ ਤੋਂ ਅਸਫਲ ਰਿਹਾ, ਕਿਉਂਕਿ ਮਹਾਰਾਣਾ ਪ੍ਰਤਾਪ ਨੇ ਪ੍ਰਣ ਕੀਤਾ ਸੀਗਾ ਕਿ ਆਪਣੇ ਜਿਉਂਦੇ ਜੀ ਮੈਂ ਮੇਵਾੜ ਜਿਹੜਾ ਹੈ ਉਸ ਨੂੰ ਅਕਬਰ ਦੇ ਅਧੀਨ ਨਹੀਂ ਹੋਣ ਦੇਵਾਂਗਾ। ਤਾਂ ਗੱਲ ਹੈ ਅਕਬਰ ਨੇ ਕਿਸ ਤਰੀਕੇ ਦੇ ਨਾਲ ਹੁਣ ਇਹ ਕੀਤਾ, ਇਹੀ ਡਿਸਕਸ ਕਰਨ ਜਾ ਰਹੇ ਹਾਂ। ਤਾਂ ਕੀ ਕੀਤਾ ਅਕਬਰ ਨੇ? ਅਕਬਰ ਨੇ ਦੇਖੋ, ਜਦੋਂ ਰਾਜਪੂਤਾਨੇ ਦੇ ਵਿੱਚ ਐਂਟਰੀ ਮਾਰੀ ਤਾਂ ਉਸਨੇ ਸਭ ਤੋਂ ਪਹਿਲਾ ਕੰਮ ਕੀਤਾ ਕਿ ਰਾਜਪੂਤਾਂ ਦੇ ਨਾਲ ਦੋਸਤਾਨਾ ਸੰਬੰਧ ਕਾਇਮ ਕਰਨ ਦਾ ਤਰੀਕਾ ਸਲੀਕਾ ਪਤਾ ਕੀ ਲੱਭਿਆ? ਉਸਨੇ ਵਿਆਹਕ ਸੰਬੰਧ ਬਣਾਉਣੇ ਸ਼ੁਰੂ ਕੀਤੇ ਔਰ ਅਮੇਰ ਦਾ ਰਾਜਾ ਬਿਹਾਰੀ ਮੱਲ, ਉਸ ਦੀ ਪੁੱਤਰੀ ਜੋਧਾਬਾਈ ਦੇ ਨਾਲ ਉਸਨੇ ਵਿਆਹ ਕੀਤਾ ਔਰ ਉਸ ਵਿਆਹ ਤੋਂ ਬਾਅਦ ਅਮੇਰ ਦਾ ਜਿਹੜਾ ਘਰਾਣਾ ਸੀਗਾ, ਉਹ ਅਕਬਰ ਦੀ ਸਰਪ੍ਰਸਤੀ ਦੇ ਅਧੀਨ ਆ ਗਿਆ। ਨਾਲ ਇਹ ਵੀ ਹੋਇਆ ਕਿ ਰਾਜਪੂਤਾਨੇ ਦੀ ਐਂਟਰੀ ਜਿਹੜੀ ਹੈ ਅਕਬਰ ਦੇ ਦਰਬਾਰ 'ਚ ਹੋ ਗਈ, ਇਹ ਵੀ ਇੱਕ ਪੱਖ ਹੈ ਨਾਲ। ਲੇਕਿਨ ਉਹ ਜਦੋਂ ਐਂਟਰੀ ਹੋਈ, ਉਸ ਤੋਂ ਬਾਅਦ ਰਾਜਾ ਮਾਨ ਸਿੰਘ ਜਿਹੜਾ ਸੀਗਾ, ਉਹ ਵੀ ਅਕਬਰ ਦੇ ਦਰਬਾਰ ਦੇ ਵਿੱਚ ਆ ਗਿਆ। ਰਾਜਾ ਮਾਨ ਸਿੰਘ, ਜੋਧਾਬਾਈ, ਬਿਹਾਰੀ ਮੱਲ ਦੀ ਜਿਹੜਾ ਪੁੱਤਰ ਭਗਵਾਨ ਦਾਸ, ਇਹ ਤਿੰਨ ਬੰਦਿਆਂ ਦੀ ਜਿਹੜੀ ਐਂਟਰੀ ਜਦੋਂ ਅਕਬਰ ਦੇ ਦਰਬਾਰ ਦੇ ਵਿੱਚ ਹੋਈ ਤਾਂ ਉਸ ਤੋਂ ਬਾਅਦ ਅਕਬਰ ਨੇ ਇਹਨਾਂ ਦੀ ਸਹਾਇਤਾ ਦੇ ਨਾਲ ਬਾਕੀ ਰਾਜਪੂਤ ਰਾਜਿਆਂ ਨੂੰ ਅਧੀਨ ਕਰਦਾ ਚਲਾ ਗਿਆ। ਔਰ ਹੁਣ ਗੱਲ ਹੈ ਕਿ 1572 ਦੇ ਵਿੱਚ ਮਹਾਰਾਣਾ ਪ੍ਰਤਾਪ ਜਿਹੜਾ ਹੈ ਸ਼ਾਸਨ ਤੇ ਬੈਠਦਾ ਹੈ। ਰਾਣਾ ਉਦੇ ਸਿੰਘ ਦਾ ਪੁੱਤਰ ਹੈ ਮਹਾਰਾਣਾ ਪ੍ਰਤਾਪ। 1572 ਦੇ ਵਿੱਚ ਜਦੋਂ ਸ਼ਾਸਨ ਤੇ ਬੈਠਦਾ, ਪ੍ਰਣ ਕਰਦਾ ਕਿ ਮੈਂ ਆਪਣੇ ਜਿਉਂਦੇ ਜੀ ਮੇਵਾੜ ਜਿਹੜਾ ਹੈ ਉਸ ਨੂੰ ਸੁਰੱਖਿਅਤ ਰੱਖਣਾ, ਮੁਗਲਾਂ ਦੇ ਅਧੀਨ ਨਹੀਂ ਹੋਣ ਦੇਣਾ। ਔਰ ਇੱਕ ਵਾਰ ਦੀ ਗੱਲ ਹੈ ਕਿ ਰਾਜਾ ਮਾਨ ਸਿੰਘ ਜਿਹੜਾ ਸੀਗਾ, ਉਦੇ ਸਾਗਰ ਝੀਲ ਦੇ ਕੰਢੇ ਤੇ ਪਹੁੰਚਿਆ ਅਤੇ ਉਹ ਮਿਲਣਾ ਚਾਹੁੰਦਾ ਸੀ ਮਹਾਰਾਣਾ ਪ੍ਰਤਾਪ ਨੂੰ। ਜਦੋਂ ਪਤਾ ਲੱਗਿਆ ਮਹਾਰਾਣਾ ਪ੍ਰਤਾਪ ਦੇ ਪੁੱਤਰ ਅਮਰ ਸਿੰਘ ਨੂੰ ਕਿ ਉਹ ਉੱਥੇ ਪਹੁੰਚ ਗਿਆ ਹੈ, ਅਮਰ ਸਿੰਘ ਨੇ ਜਿਹੜਾ ਹੈ ਇੱਕ ਪ੍ਰੀਤੀ ਭੋਜ ਦਾ ਪ੍ਰਬੰਧ ਕੀਤਾ ਔਰ ਉਸ ਭੋਜ ਦੇ ਵਿੱਚ ਜਿਹੜਾ ਹੈ ਆਸ ਕੀਤੀ ਜਾ ਰਹੀ ਸੀ ਮਹਾਰਾਣਾ ਪ੍ਰਤਾਪ ਦੇ ਆਉਣ ਦੀ, ਪਰ ਹੋਇਆ ਇੰਜ ਨਹੀਂ। ਮਹਾਰਾਣਾ ਪ੍ਰਤਾਪ ਉਸ ਭੋਜਨ ਦੇ ਵਿੱਚ ਨਹੀਂ ਪਹੁੰਚਿਆ। ਜਦੋਂ ਇਹ ਪੁੱਛਿਆ ਗਿਆ ਰਾਜਾ ਮਾਨ ਸਿੰਘ ਦੁਆਰਾ ਕਿ ਮਹਾਰਾਣਾ ਪ੍ਰਤਾਪ ਕਿਉਂ ਨਹੀਂ ਪਹੁੰਚਿਆ, ਤਾਂ ਅਮਰ ਸਿੰਘ ਨੇ ਜਵਾਬ ਦਿੱਤਾ ਕਿ ਉਹ ਦੇਸ਼ ਧਰੋਹੀਆਂ ਦੇ ਨਾਲ ਭੋਜਨ ਨਹੀਂ ਕਰਨਾ ਚਾਹੁੰਦਾ। ਕਈ ਇਤਿਹਾਸਕਾਰ ਕਹਿੰਦੇ ਕਿ ਉਸਨੇ ਕਿਹਾ ਕਿ ਉਸ ਦਾ ਸਿਰ ਦੁਖਦਾ ਹੈ ਜਾਂ ਉਸਨੇ ਕਿਹਾ ਕਿ ਉਸ ਦਾ ਪੇਟ ਖਰਾਬ ਹੈ, ਲੇਕਿਨ ਬਹੁਤੇ ਇਤਿਹਾਸਕਾਰ ਇਹ ਕਹਿੰਦੇ ਕਿ ਉਸਨੇ ਬਿਲਕੁਲ ਸਟੀਕ ਜਵਾਬ ਦਿੱਤਾ ਕਿ ਉਹ ਦੇਸ਼ ਧਰੋਹੀਆਂ ਦੇ ਨਾਲ ਭੋਜਨ ਨਹੀਂ ਕਰੇਗਾ ਜਿਨ੍ਹਾਂ ਨੇ ਅਕਬਰ ਦੀ ਅਧੀਨਤਾ ਸਵੀਕਾਰ ਕੀਤੀ ਹੈ। ਜਦੋਂ ਇਸ ਗੱਲ ਦਾ ਮਾਨ ਸਿੰਘ ਨੂੰ ਪਤਾ ਲੱਗਿਆ ਕਿ ਉਸ ਨੇ ਭੋਜਨ 'ਚ ਆਉਣ ਤੋਂ ਨਾ ਕਰ ਦਿੱਤੀ, ਤਾਂ ਮਾਨ ਸਿੰਘ ਬਿਨਾਂ ਭੋਜਨ ਖਾਏ ਹੀ ਉਹ ਉੱਥੋਂ ਚਲਾ ਗਿਆ, ਲੇਕਿਨ ਦਿਲ ਦੇ ਵਿੱਚ ਇੱਕ ਰੋਹ ਲੈ ਕੇ ਗਿਆ, ਇੱਕ ਗੁੱਸਾ ਲੈ ਕੇ ਗਿਆ। ਉਸਨੇ ਸਾਰੀ ਗੱਲ ਜਾ ਕੇ ਉੱਥੇ ਅਕਬਰ ਨੂੰ ਦੱਸੀ। ਜਦੋਂ ਉਸਨੇ ਉਹ ਗੱਲ ਅਕਬਰ ਨੂੰ ਦੱਸੀ ਤਾਂ ਅਕਬਰ ਨੂੰ ਵੀ ਗੁੱਸਾ ਆਇਆ ਤੇ ਅਕਬਰ ਪਹਿਲਾਂ ਹੀ ਚਾਹੁੰਦਾ ਸੀਗਾ ਕੋਈ ਨਾ ਕੋਈ ਬਹਾਨਾ ਮਿਲੇ ਤਾਂ ਜੋ ਉੱਥੇ ਹਮਲਾ ਕਰ ਸਕੇ। 1576 ਈਸਵੀ ਦੇ ਵਿੱਚ, 18 ਜੂਨ 1576 ਈਸਵੀ ਦੇ ਵਿੱਚ ਇੱਕ ਸੈਨਾ ਜਿਹੜੀ ਹੈ ਭੇਜੀ ਗਈ, ਇੱਕ ਮੁਹਿੰਮ ਭੇਜੀ ਗਈ ਹਲਦੀ ਘਾਟੀ ਦੇ ਸਥਾਨ ਤੇ ਆਸਿਫ ਖਾਂ ਅਤੇ ਮਾਨ ਸਿੰਘ ਦੀ ਅਗਵਾਈ ਦੇ ਵਿੱਚ।
ਅਕਬਰ ਨਹੀਂ ਸੀ ਚਾਹੁੰਦਾ ਕਿ ਉਹ ਇਸ ਯੁੱਧ ਦੇ ਵਿੱਚ ਖੁਦ ਜਾਵੇ, ਕਿਤੇ ਐ ਨਾ ਹੋ ਜਾਵੇ ਕਿ ਇਹ ਜਿਹੜਾ ਯੁੱਧ ਜਿਹੜਾ ਹੈ ਉਹ ਧਰਮ ਯੁੱਧ ਜਿਹਾ ਬਣ ਜਾਵੇ। ਇਸ ਕਰਕੇ ਉਸਨੇ ਰਾਜਪੂਤਾਂ ਨੂੰ ਰਾਜਪੂਤਾਂ ਨਾਲ ਲੜਾਉਣ ਦਾ ਇੱਕ ਤਰਕੀਬ ਬਣਾਈ। ਮਹਾਰਾਣਾ ਪ੍ਰਤਾਪ ਦੇ ਖਿਲਾਫ ਜਿਹੜਾ ਆਸਿਫ ਖਾਂ, ਆਸਿਫ ਖਾਂ ਦੇ ਨਾਲ ਜਿਹੜਾ ਹੈ ਮਾਨ ਸਿੰਘ ਨੂੰ ਭੇਜਿਆ ਗਿਆ। ਘਮਾਸਾਨ ਯੁੱਧ ਹੋਇਆ ਹਲਦੀ ਘਾਟੀ। ਕਹਿੰਦੇ ਕਿ ਪੀਲੀ ਧਰਤੀ ਕਹਿੰਦੇ ਹਲਦੀ ਘਾਟੀ ਨੂੰ, ਪਰ ਉਹ ਹਲਦੀ ਘਾਟੀ ਦੀ ਜਿਹੜੀ ਜਗ੍ਹਾ ਹੈ ਉਹ ਲਾਲ ਹੋ ਗਈ। ਮਹਾਰਾਣਾ ਪ੍ਰਤਾਪ ਨੇ ਬੜੀ ਬਹਾਦਰੀ ਦੇ ਨਾਲ ਇਸ ਯੁੱਧ ਨੂੰ ਲੜਿਆ ਔਰ ਬਹੁਤ ਬਹਾਦਰੀ ਦੇ ਨਾਲ ਯੁੱਧ ਨੂੰ ਲੜਿਆ। ਅਕਬਰ ਦੀ ਸੈਨਾ, ਮਾਨ ਸਿੰਘ ਦੀ ਸੈਨਾ ਬਹੁਤ ਵੱਡੀ ਸੈਨਾ ਸੀ ਅਤੇ ਬਹੁਤ ਰਾਜਪੂਤ ਰਾਜੇ ਜਿਹੜੇ ਸੀਗੇ ਨਾ ਜੀ, ਉਹਨਾਂ ਨੇ ਵੀ ਅਕਬਰ ਦੇ ਨਾਲ ਸਾਥ ਦਿੱਤਾ। ਲੇਕਿਨ ਮਹਾਰਾਣਾ ਪ੍ਰਤਾਪ ਦੀ ਬੇਸ਼ੱਕ ਸੈਨਾ ਛੋਟੀ ਸੀ, ਪਰ ਮਹਾਰਾਣਾ ਪ੍ਰਤਾਪ ਨੇ ਉਸ ਯੁੱਧ ਦੇ ਵਿੱਚ ਬਹੁਤ ਜੌਹਰ ਦਿਖਾਏ, ਬੜੀ ਬਹਾਦਰੀ ਨਾਲ ਉਸ ਯੁੱਧ ਨੂੰ ਲੜਿਆ। ਪ੍ਰਸਿੱਧ ਇਤਿਹਾਸਕਾਰ ਵੀ.ਏ. ਸਮਿਥ ਪਤਾ ਕੀ ਲਿਖਦੇ ਆ? ਵੀ.ਏ. ਸਮਿਥ ਲਿਖਦੇ ਆ ਕਿ ਕਈ ਵਾਰ ਇਹ ਜ਼ਰੂਰੀ ਨਹੀਂ ਹੈ ਕਿ ਜੇਤੂ ਵਿਅਕਤੀ ਹੀ ਮਹਾਨ ਹੋਣ, ਹੋ ਸਕਦਾ ਹੈ ਕਿ ਹਾਰਿਆ ਵਿਅਕਤੀ ਜੇਤੂ ਦੇ ਨਾਲੋਂ ਵੱਧ ਮਹਾਨ ਹੋਵੇ। ਬਿਲਕੁਲ ਇਸ ਤਰ੍ਹਾਂ ਹੀ ਹੋਇਆ। ਮਹਾਰਾਣਾ ਪ੍ਰਤਾਪ ਬੇਸ਼ੱਕ ਇਹ ਯੁੱਧ ਹਾਰ ਗਿਆ, ਪਰ ਅਕਬਰ ਜਿਹੜਾ ਹੈ ਉਸ ਯੁੱਧ ਦੇ ਵਿੱਚ ਜਿਹੜਾ ਹੈ, ਉਸ ਯੁੱਧ ਤੋਂ ਬਾਅਦ ਵੀ ਮਹਾਰਾਣਾ ਪ੍ਰਤਾਪ ਨੂੰ ਕੰਟਰੋਲ ਨਹੀਂ ਕਰ ਸਕਿਆ। ਮਹਾਰਾਣਾ ਪ੍ਰਤਾਪ ਨੇ ਉਸ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ। ਗੁਰੀਲਾ ਯੁੱਧ ਅਪਣਾਉਂਦੇ ਹੋਏ ਔਰ ਲੁਕ ਛੁਪ ਕੇ ਜਿਹੜਾ ਹੈ ਉਹ ਹਮੇਸ਼ਾ ਅਕਬਰ ਦਾ ਵਿਰੋਧ ਕਰਦਾ ਰਿਹਾ ਅਤੇ ਆਪਣੇ ਜੀਉਂਦੇ ਜੀ ਅਕਬਰ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ ਅਤੇ ਕਿ ਹੋਰ ਜਿਹੜੇ ਖੇਤਰ ਅਕਬਰ ਦੇ ਅਧੀਨ ਸੀਗੇ, ਮੁਗਲਾਂ ਦੇ ਅਧੀਨ ਸੀ, ਉਹ ਸਾਰੇ ਖੇਤਰ ਮਹਾਰਾਣਾ ਪ੍ਰਤਾਪ ਨੇ ਆਪਣੇ ਜਿਉਂਦੇ ਜੀ ਆਜ਼ਾਦ ਕਰਵਾਏ, ਉਹ ਸੁਤੰਤਰ ਕਰਵਾਏ। ਇਹ ਹੈ ਮਹਾਰਾਣਾ ਪ੍ਰਤਾਪ। ਦੇਖੋ, 1597 ਦੇ ਵਿੱਚ ਮਹਾਰਾਣਾ ਪ੍ਰਤਾਪ ਦਾ ਦੇਹਾਂਤ ਹੁੰਦਾ ਹੈ। ਆਪਣੀ ਮੌਤ ਤੋਂ ਪਹਿਲਾਂ ਪਹਿਲਾਂ ਉਸਨੇ ਮੇਵਾੜ ਦੇ ਵਿੱਚ ਜਿਹੜਾ ਹੈ ਸਾਰਾ ਸਿਸਟਮ ਇਸ ਤਰ੍ਹਾਂ ਬਣਾ ਕੇ ਰੱਖਿਆ, ਆਪਣੀ ਗੁਰੀਲਾ ਯੁੱਧ ਨੀਤੀ ਇਸ ਤਰ੍ਹਾਂ ਬਣਾ ਕੇ ਰੱਖੀ ਕਿ ਅਕਬਰ ਮੇਵਾੜ ਨੂੰ ਆਪਣੇ ਅਧੀਨ ਨਹੀਂ ਕਰ ਸਕਿਆ। ਇਹ ਹੈ ਉਸ ਬਹਾਦਰ ਯੋਧਾ ਦੀ ਕਹਾਣੀ। ਤੇ ਮੌਤ ਤੋਂ ਪਹਿਲਾਂ ਆਪਣੇ ਪੁੱਤਰ ਅਮਰ ਸਿੰਘ ਤੋਂ ਉਸਨੇ ਵਾਅਦਾ ਲਿਆ ਕਿ ਉਹ ਵੀ ਮੁਗਲਾਂ ਦੀ ਅਧੀਨਤਾ ਸਵੀਕਾਰ ਨਹੀਂ ਕਰੇਗਾ ਅਤੇ ਆਪਣੀ ਇਸ ਜੰਗ ਨੂੰ ਜਾਰੀ ਰੱਖੇਗਾ। ਇਹ ਹੈ ਹਲਦੀ ਘਾਟੀ ਦਾ ਯੁੱਧ। ਦੇਖੋ, ਭਾਰਤੀ ਇਤਿਹਾਸ ਦੇ ਵਿੱਚ ਮਹਾਰਾਣਾ ਪ੍ਰਤਾਪ ਦਾ ਨਾਂ ਜਿਹੜਾ ਹੈ ਹਮੇਸ਼ਾ ਹਮੇਸ਼ਾ ਅਮਰ ਰਹੇਗਾ। ਮਾਨ ਸਿੰਘ ਜਿਹੜਾ ਹੈ ਉਹ ਅਕਬਰ ਦੇ ਨਾਲ ਰਲ ਗਿਆ, ਲੇਕਿਨ ਅੱਜ ਪੂਰੇ ਰਾਜਪੂਤਾਨੇ ਦੇ ਵਿੱਚ, ਭਾਰਤ ਦੇ ਵਿੱਚ ਮਾਨ ਸਿੰਘ ਦਾ ਕੋਈ ਮਾਨ ਸਨਮਾਨ ਨਹੀਂ ਹੈ। ਮਹਾਰਾਣਾ ਪ੍ਰਤਾਪ ਅਤੇ ਉਸਦੇ ਚੇਤਕ ਘੋੜਾ ਜਿਹੜਾ ਹੈ, ਉਸ ਦੇ ਥਾਂ ਥਾਂ ਤੇ ਮੁਜੱਸਮੇ ਲਗਾਏ ਜਾਂਦੇ ਆ, ਬੁੱਤ ਲਗਾਏ ਜਾਂਦੇ ਆ ਪੂਰੇ ਰਾਜਪੂਤਾਨੇ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਇਸ ਰਾਜਪੂਤ ਸ਼ਾਸਕ ਦਾ ਨਾਮ ਜਿਹੜਾ ਹੈ ਬੜੇ ਗੌਰਵ ਦੇ ਨਾਲ ਲਿਆ ਜਾਂਦਾ ਹੈ। ਇਹ ਹੈ ਹਲਦੀ ਘਾਟੀ ਦਾ ਯੁੱਧ। ਔਰ ਹਲਦੀ ਘਾਟੀ ਦਾ ਯੁੱਧ ਜਿਹੜਾ ਹੈ ਉਸ ਨੇ ਮੁਗਲਾਂ ਦੀ ਜਿਹੜੀ ਹੈ ਵੱਧਦੀ ਤਾਕਤ ਨੂੰ ਨੱਥ ਪਾਈ। 1576 18 ਜੂਨ ਦਾ ਇਹ ਯੁੱਧ ਜਿਹੜਾ ਹੈ ਭਾਰਤੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਹਮੇਸ਼ਾ ਸੁਨਹਿਰੀ ਯੁੱਗ ਦੇ ਨਾਲ ਲਿਖਿਆ ਰਹੇਗਾ। ਮਹਾਰਾਣਾ ਪ੍ਰਤਾਪ ਦੇ ਬਾਰੇ ਜੇਕਰ ਤੁਹਾਡੀ ਕੋਈ ਜਾਣਕਾਰੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ। ਹੋ ਸਕਦਾ ਜਦੋਂ ਅਸੀਂ ਕੋਈ ਵੀਡੀਓ ਬਣਾਉਂਦੇ ਹਾਂ, ਕੋਈ ਸਾਡੀ ਨੌਲੇਜ ਦੇ ਵਿੱਚ ਗੱਲ ਅਧੂਰੀ ਰਹਿ ਜਾਂਦੀ ਹੋਵੇ ਤਾਂ ਖਿਮਾ ਦੇ ਯਾਚਕ ਹੈ। ਬਸ ਇੱਕ ਉਪਰਾਲਾ ਕੀਤਾ ਹੈ ਭਾਰਤੀ ਇਤਿਹਾਸ ਦਾ ਇਹ ਪੰਨਾ ਫਰੋਲਣ ਦੇ ਲਈ। ਬਹਾਦਰੀ ਔਰ ਦੇਸ਼ ਭਗਤੀ ਤੇ ਸਾਹਸ ਤੇ ਵੀਰਤਾ ਨਾਲ ਓਤ ਪਰੋਤ ਮਹਾਰਾਣਾ ਪ੍ਰਤਾਪ ਨੂੰ ਸ਼ਰਧਾਂਜਲੀ ਦਿੰਦੇ ਹੋਏ ਮੈਂ ਤਜਿੰਦਰ ਚੋਪੜਾ ਤੁਹਾਡੇ ਸਭ ਅੱਗੇ ਜਿਹੜਾ ਹੈ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹੀ ਇਤਿਹਾਸ ਦੇ ਹੋਰ ਪੰਨੇ ਫਰੋਲ ਕੇ ਅਸੀਂ ਕੁਛ ਨਾ ਕੁਛ ਤੁਹਾਡੇ ਸਨਮੁਖ ਕਰਦੇ ਰਹਾਂਗੇ। ਧੰਨਵਾਦ।